ਤੇ ਅਸੀਂ ਸਾਨੂੰ ਪਤਾ ਆ ਆ ਆ ਆ ਗਰੀਬਾਂ ਦਾ ਹਾਲ ਕਰਦੇ ਜੇ, ਆ ਕਰਦੇ ਜੇ ਗਰੀਬਾਂ ਦਾ ਹਾਲ।
ਆ
ਇਹਨੇ ਗਰੀਬ ਨੇ ਇਹਨੇ ਧੂ ਧੂ ਕੇ ਰੇੜਾ ਖੜਨਾ ਰੋਜ਼ ਹੀ, ਤੇ ਲੋਕ ਕਹਿੰਦੇ ਅਸੀਂ ਸੇਵਾ ਕਰਦੇ ਆ।
ਇੱਧਰ ਲੈ। ਸੋਲ।
ਕਿੱਥੋਂ ਲੈਣ ਗਿਆ ਪੱਠੇ? ਕਿੱਥੇ ਆ ਦਿਖਾਓ, ਕਿੱਥੇ ਵੜਦਾ ਪੱਠੇ ਜਿਹੜਾ ਰੇੜੇ ਗਾੜੀ ਜੋਇਆ ਹੁੰਦਾ ਤੁਸੀਂ?
ਨਾ ਜੀ, ਰੇੜੇ ਗਾੜੀ ਦਾ ਪੰਜ ਚਾਰ ਦਿਨ ਮ- ਮਰਨ ਪਿਆ ਤਾਂ ਕਰਕੇ।
ਪੰਜ ਚਾਰ ਦਿਨ ਝੋਟਾ ਮਰ ਗਿਆ ਹੋਣਾ ਤਾਂ ਜੋਇਆ ਹੋਣਾ।
ਵੀਰੋ।
ਆਏ ਚੁੱਕ ਰਾ ਚਲੋ ਜੀ। ਕਿੱਥੋਂ ਵੜਦਾ ਪੱਠੇ? ਆ ਉੱਥੇ ਆ, ਉੱਥੇ ਰੇੜਾ ਲੱਗਾ। ਉਹ ਰੇੜਾ ਲੱਗਾ, ਚਲੋ ਉੱਥੇ ਚੱਲਦੇ ਆ। ਸੋ ਸੰਗਤ ਜੀ, ਤੁਸੀਂ ਪੈੜਾ ਦੇਖਣਾ ਆ। ਅੱਜ ਜਿਹੜੇ ਵੀਰ ਨੂੰ ਅਸੀਂ ਬੱਚੀ ਵਿੰਡ ਪਿੰਡ ਚੋਂ ਛਡਾਉਣ ਆਏ ਆ, ਉਹ ਆ ਸਾਰੀ ਸੜਕ ਤੇ ਰੇੜਾ ਜਿਹੜਾ ਆ ਨਾ, ਉਹ ਪੱਠਿਆਂ ਦਾ ਲੱਦ ਕੇ ਆਪਣੀ ਧੌਣ ਤੇ ਰੱਖ ਕੇ ਖੜਦਾ ਜੀ।
ਉਹ ਵੇਖ ਪਿਆ। ਆ ਵੇਖੋ ਜਨਾਨੀ ਖਲੋਤੀ।
ਡੰਗਰ ਨਹੀਂ ਰੱਖਿਆ, ਬੰਦਾ ਜੋਇਆ ਜੀ ਰੇੜੇ ਦੇ ਵਿੱਚ। ਬੰਦਾ ਵਿਚਾਰਾ ਕਿੱਥੋਂ ਦਾ ਕਿੱਥੋਂ ਦਾ ਨਹੀਂ, ਕੁਝ ਪਤਾ ਨਹੀਂ।
ਆ
ਮਾਤਾ ਨਾਲ ਆਉਂਦੀ, ਰੇੜਾ ਲੱਦੇ ਦੇ ਉੱਤੇ ਬੰਦਾ ਫੜ। क्या नाम है बेटा?
मैं रिंकू।
रिंकू।
रिंकू प्रवास आया मैं।
कहाँ से आया? इधर आ, आजा आजा।
प्रवास आया मैं।
ਆ ਵੇਖੋ ਸਾਰੇ ਹਾਲਾਤ ਆ, ਪਿੰਡ ਵਾਲੇ ਆਂਦੇ ਵੀ ਰੋਟੀ ਦਿੰਨੇ ਆ
प्रवास आया मैं। प्रवास आया मैं।
ਭਰਾਵਾ ਆ ਪੁੱਛ, ਨਵੇਂ ਲੀੜੇ ਲਾ ਕੇ ਆਇਆ, ਪੁੱਛ ਇਹਨੂੰ।
ਨਵੇਂ।
ਹਾਂ।
प्रवास आया सर।
ਇਹਦਾ ਐਡਰੈਸ ਲਿਖੋ ਸਰ।
ਉਹ ਤੇ ਡਰਿਆ ਹੀ ਪਿਆ ਗਰੀਬ।
सर जी, प्रवास आया सर।
ਆ ਤੁਹਾਡੇ ਤੋਂ ਡਰਿਆ ਜਦੋਂ ਆਖੇ ਗਿਆ ਉਹ।
ਅੱਛਾ, ਲਿਖਿਆ ਹੈ।
सर जी, प्रवास आया मैं।
ਹਾਂ।
ਓ ਵਾਹਿਗੁਰੂ ਵਾਹਿਗੁਰੂ, ਆ ਲੋਕ, ਆ ਲੋਕਾਂ ਸਾਡਿਆਂ ਦੀ ਕਰਤੂਤ ਹੈ।
सर जी, प्रवास आया मैं। सर जी, प्रवास आया मैं।
ਇਹਨਾਂ ਬਜ਼ੁਰਗਾਂ ਨੂੰ ਕੀ ਕਹੀਏ ਅਸੀਂ?
ਮੇਰੀ ਗੱਲ ਸੁਣ ਪੁੱਤ।
ਮਾਤਾ, ਰੇੜਾ ਰੋਜ਼ ਧੂ ਕੇ ਖੜਦਾ, ਸਾਡੇ ਕੋਲ ਵੀਡੀਓ ਵਾ, ਲੋਕਾਂ ਨੇ ਬਣਾ ਬਣਾ ਭੇਜੀਆਂ ਸਾਨੂੰ। ਇਹ ਡੰਗਰ ਦੀ ਜਗ੍ਹਾ ਤੁਸੀਂ ਜੋਇਆ ਕਿਸ ਕੈਸੇ ਖੀਂਚਤੇ ਹੋ ਬਤਾਓ, ਕੈਸੇ ਖੀਂਚਤੇ ਹੋ ਬਤਾਨਾ।
ਉਹ ਜਮਾ
ਉਹ ਆ ਰੇੜੇ ਨੂੰ ਲਾ ਜੂਗਾ।
ਆ ਰੇੜ ਅੱਧ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਨਹੀਂ, ਸਾਡੇ ਕੋਲ ਵੀਡੀਓ ਆ, ਦਿਖਾ ਦਾਂਗੇ।
ਹਾਂ।
ਚਲੋ ਚਲੋ, ਆ ਦੇਖੋ ਸੰਗਤ ਜੀ, ਆ ਜੋ ਆ ਜੋ ਸਾਡੇ ਲੋਕਾਂ ਦੀ ਕਰਤੂਤ।
ਪਿੱਛੇ ਪਿੱਛੇ ਪਿੱਛੇ।
ਰੁਕ ਜਾਓ।
ਵੀਡੀਓ ਬਣਾ ਦੇ।
ਆ ਮੋਟਰਸਾਈਕਲ ਪਰੇ ਕਰ, ਬੁੱਠਾ ਭਾਈ, ਮੋਟਰਸਾਈਕਲ ਪਰੇ ਕਰਿਓ। ਆ ਜੇ ਸਾਡੇ ਲੋਕਾਂ ਦੀ ਕਰਤੂਤ। ਹੁਣ ਇਹਨਾਂ ਲੋਕਾਂ ਨੂੰ ਕੋਈ ਮਾਫੀ ਕਿੱਥੋਂ ਮਾਫੀ ਦਈਏ ਅਸੀਂ, ਦੱਸੋ? ਆ ਇਹਨੇ ਰੋਜ਼ ਧੂ ਕੇ ਖੜਨਾ ਗਰੀਬ ਨੇ ਇਦਾਂ।
ਭਰਾਵਾ,
ਕਿੱਥੇ ਬੱਚੀ ਵਿੰਡ ਪਿੰਡ ਆ ਮਾਤਾ, ਡੇਰੇ ਤੇ ਅਸੀਂ ਸਾਨੂੰ ਪਤਾ ਆ।
ਆ ਵੇ ਡੇਰੇ ਤੇ ਭਰਾਵਾ।
ਆ ਆ ਆ ਗਰੀਬਾਂ ਦਾ ਹਾਲ ਕਰਦੇ ਜੇ, ਆ ਕਰਦੇ ਜੇ ਗਰੀਬਾਂ ਦਾ ਹਾਲ।
ਆ
ਇਹਨੇ ਗਰੀਬ ਨੇ ਇਹਨੇ ਧੂ ਧੂ ਕੇ ਰੇੜਾ ਖੜਨਾ ਰੋਜ਼ ਹੀ, ਤੇ ਲੋਕ ਕਹਿੰਦੇ ਅਸੀਂ ਸੇਵਾ ਕਰਦੇ ਆ।
ਇੱਧਰ ਲਿਆਓ, ਸਾਈਡ ਤੇ ਲਵਾ ਦਿਓ। ਨਾ ਨਾ ਨਾ, ਮਿਹਨਤ ਨਾ ਮਿਹਨਤ ਕਰਵਾਓ ਨਾ ਮਿਹਨਤ।
ਚੱਲ ਰੋਣ ਆ ਗਿਆ ਯਾਰ। ਉਹ ਛੱਡ ਦੇ ਓਏ, ਉਹ ਛੱਡ ਦੇ, ਛੱਡ ਦੇ ਪੁੱਤ। ਆ ਕਰਤੂਤ ਜੇ ਸਾਡੇ ਲੋਕਾਂ ਦੀ। ਓ ਵਾਹਿਗੁਰੂ, ਹਰ ਰੋਜ਼ ਰੇੜਾ ਲੱਦ ਕੇ ਇਹਨੇ ਗਰੀਬ ਨੇ ਧੂ ਕੇ ਬੱਚੀ ਵਿੰਡ ਪਿੰਡ ਦੇ ਵਿੱਚ ਖੜਨਾ ਇਹਨੇ ਗਰੀਬ ਨੇ, ਜਿਹਨੂੰ ਪਤਾ ਹੀ ਨਹੀਂ ਮੇਰਾ ਘਰ ਕਿੱਥੇ, ਮੇਰਾ ਪਿੰਡ ਕਿੱਥੇ ਆ।
फिरोजाबाद है।
फिरोजाबाद है। नाम क्या है आपका?
फिरोजाबाद। एक रिंकू।
रिंकू। और पिताजी का नाम क्या है?
पापा नाम मुन्नालाल।
पापा का नाम मनालाल, मुन्ना लाल, और आपका नाम रिंकू।
मुन्नालाल, मुन्नालाल। मेरा नाम रिंकू।
ये मारते भी हैं आपको?
नहीं मारते।
ਇਹ ਵੇਖ ਲਓ,
ये रेड़ा आप रोज लेके जाते हो?
हाँ।
ਪੰਜਾਬ ਦੀ ਧਰਤੀ ਤੇ ਕੈਦ ਹੋਣ ਡਿਆ।
ਆ ਵੇਖੋ ਗਰੀਬ ਨੂੰ ਰੇੜੇ 'ਚ ਜੋ ਜੋ ਕੇ ਮਾਰ ਦਿੰਦੇ ਓਏ।
ਇੱਥੇ ਹਰ ਘਰ 'ਚ ਰੱਖੇ ਆ।
ਤੁਹਾਡੇ ਬੰਨੇ ਵੀ ਹੈਗੇ ਤੇ ਸੱਤ ਛਡਾਓ।
ਸੋ ਸੰਗਤ ਜੀ, ਸਾਡੇ ਕੋਲ ਇੱਥੇ ਸ਼ਬਦ ਖਤਮ ਹੋ ਗਏ ਅੱਜ।
ਬੜੇ ਕੜਿਆ ਪਿੰਡ ਤੋਂ ਲੈ ਕੇ ਆਏ, ਕੜਿਆ
ਅੱਜ ਸਾਡੇ ਕੋਲ ਸ਼ਬਦ ਖਤਮ ਹੋ ਗਏ।
ਬੜੇ ਉੱਧਰ ਵੀ ਹੋਰ ਵੀਡੀਓ
ਇਹ ਵੀਰ ਦਾ ਸਰੀਰ ਦੇਖੋ, ਘਰ ਜਾਣਾ ਹੈ?
रोज जाना है।
ਆ ਦੇਖੋ, ਘਰ ਜਾਣ ਨੂੰ ਕਲਪ ਰਿਹਾ ਇੱਕ ਇਨਸਾਨ ਜਿਹੜਾ ਰੋਜ਼ ਇਹ ਘੱਟ ਤੋਂ ਘੱਟ ਦੋ ਕਿਲੋਮੀਟਰ
यूपी है
ਹੈ ਹੈ
ਤੇ ਡੇਢ।
ਕਿਲੋਮੀਟਰ ਡੇਢ ਕਿਲੋਮੀਟਰ ਹੈਗਾ
सर, सर यूपी स्टेशन है फिरोजाबाद।
यूपी फिरोजाबाद स्टेशन। और छोटे गांव का क्या नाम है?
फिरोजाबाद छोटे गांव का चूड़ी बनती वहाँ पे, चूड़ी खाना खाना, हाँ खाना खाना फैक्ट्री में पर
चूड़ी बनती है
ਫਿਰੋਜ਼ਾਬਾਦ।
फिरोजाबाद। आप इधर इन, इनके पास कैसे आ गए?
ਫਿਰੋਜ਼ਾਬਾਦ।
अमृतसर आए तुरते तुरते आए इधर, अमृतसर आएगा उतर का ट्रेन में।
अच्छा, अमृतसर आए थे तो ये उठा के लाए आपको?
ਮਾਲ ਵੇਖੋ।
नहीं दूसरा भैया उठा के लाया। हाँ वो उधर उधर रहता है उसको।
ਕੌਣ ਮਾਤਾ ਲੈ ਕੇ ਕੌਣ ਆਇਆ ਇਹਨੂੰ?
ਆਹ ਤਾਂ ਮੁੰਡਾ ਲੈ ਕੇ ਆਇਆ। ਪਿੰਡ ਵਾਲਾ।
ਕਿਹੜਾ ਮੁੰਡਾ ਬਾਹਰੋਂ ਮਾਜਨ ਨੂੰ?
ਆਹ ਇਹ ਮੋਟਰਸਾਈਕਲ ਤੇ ਉਹ ਗਿਆ ਕਿ ਆਹ।
नहीं नहीं, दूसरा भैया कहाँ कहाँ है वो?
नहीं पिंड वाला, नहीं पिंड वाला वो उधर रहता।
ਉਹ ਪਿੰਡ ਵਾਲਾ ਲੈ ਕੇ ਆਇਆ ਥਾ।
हाँ वो उधर से आया था वो अमृतसर स्टेशन पे।
उसका मालूम है, उसका मालूम है।
ਮਾਤਾ, ਸਾਨੂੰ ਸਾਨੂੰ ਸਾਡਾ ਗੁਰੂ ਇਜਾਜ਼ਤ ਦਿੰਦਾ?
ਹਾਂ, ਇਹ ਤੁਸੀਂ ਆਂਦੇ ਨੇ ਬਾਈ ਲੀੜੇ ਪੁੱਛ ਲੈ, ਨਵੇਂ ਨਵੇਂ ਲੀੜੇ ਲਾ ਕੇ ਆਇਆ ਨਾ,
ਤੁਸੀਂ ਅੰਕਲ ਜੀ ਦੱਸੋ, ਸਾਨੂੰ ਇਜਾਜ਼ਤ ਦਿੰਦਾ ਸਾਡਾ ਧਰਮ ਸਾਡੇ?
ਸਾਰਾ ਐਡਰੈਸ ਦੱਸਣ ਦਿਆ ਜੇ।
ਹਨਾ?
हाँ
ਹਾਂਜੀ
ਸਾਰਾ ਐਡਰੈਸ
ਲੀੜੇ ਨਵੇਂ ਲਾ ਕੇ ਆਇਆ, ਪੁੱਛ
ਗੁੰਗਾ
ਦੱਸੋ ਇਹਨਾਂ ਨੂੰ।
ਲਾ।
ਮਾਤਾ, ਲੀੜੇ ਤੇ ਉਦਣ ਵੀ ਇਹਦੇ ਇਹੋ ਹੀ ਆ, ਰੋਜ਼ ਦੀ ਵੀਡੀਓ ਸਾਨੂੰ ਜਾਂਦੀ ਆ।
ਲੀੜਿਆਂ ਨੂੰ ਅੱਗ ਲਾਉਣੀ ਆ।
ਉਹ ਤੇ ਚੱਲ ਭਰਾ,
ਫਿਰੋਜ਼ਾਬਾਦ ਦਾ,
ਅਸੀਂ ਲਾਈਵ ਫੜਨਾ ਚਾਹੁੰਦੇ ਸੀ ਇਸ ਵੀਰ ਨੂੰ, ਲਾਈਵ ਦਿਖਾਉਣਾ ਚਾਹੁੰਦੇ ਸੀ।
ਨਾ ਯੂਪੀ ਦਾ।
फिरोजाबाद पूरा रहते, फिरोजाबाद वहाँ घर का
ਸਾਰਾ ਦੱਸਣ ਦਿਆ
कोई
सात दस है सर।
ਸਾਡੇ
मेरे दोस्त, तेरे को घर छोड़ के आएंगे, घबरा मत। देख, हम तुम्हारे भाई हैं, हम ये आपके भले के लिए आए हैं, आपको घर छोड़ के आएंगे, हमारा फर्ज है।
हम आपको घर छोड़ेंगे।
हाँ सर।
हाँ, घबरा मत।
ਉਹ ਤੁਹਾਨੂੰ ਵੇਖ ਕੇ ਡਰ ਗਿਆ ਤਾਂ ਉਹ ਆ ਗਏ ਡਰ ਕੇ।
ओ माता,
ਡਰ ਗਿਆ।
हाँ भेजेंगे आपको, गांव
ये
ਫਿਰੋਜ਼ਾਬਾਦ ਲੈ ਕੇ ਜਾਏਂਗੇ।
भेजेंगे,
मेरी बात सुनो।
सर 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 यहाँ से घर बहुत दूर है, हाई रोड पर
आपके गांव भेजेंगे
अरे तेरे को गाड़ी पे छोड़ के आएंगे यार, घबरा मत।
जलेश्वर रोड पर है सर जी।
गाड़ी पे।
हाँ जी,
गाड़ी पे बहुत दूर पता है सर, अमृतसर जाके हाई रोड पे पता है सर।
ਆ ਦੇਖੋ ਜੀ, ਨਵੇਂ ਕੱਪੜੇ ਲਾਹ ਕੇ ਆਇਆ। ਜਿਹੜੀਆਂ ਸਾਡੇ ਕੋਲ ਵੀਡੀਓ ਪਹੁੰਚੀਆਂ, ਉਹਨਾਂ 'ਚ ਵੀ ਕੱਪੜੇ ਇਹੀ ਨੇ।
ਵਾਓ, ਚੱਲ ਮੈਂ ਰਿ- ਰਿਸ਼ੂ ਦਾਦੇ ਨਵੇਂ ਲਾ ਕੇ ਆਏ ਕਿ ਨਹੀਂ?
ਇੱਧਰ ਇੱਧਰ ਨੂੰ ਮਾਰ।
ਇਹ ਨया कपड़ा देते हैं आपको?
ਰਿੰਕੂ ਨੂੰ ਕੀ ਆਖਣਾ?
देते हैं सर।
ਹਾਂ, ਪੁੱਛ ਉਹਨੂੰ, ਪੁੱਛ ਹੁਣ ਫੇਰ ਲਿਆ ਕੇ ਦਿੱਤੇ ਦਿੰਦੇ ਅਸੀਂ ਜੇ ਪੁੱਛ ਲੈ।
ਮਾਤਾ, ਪਰ ਰੇੜੇ 'ਚ ਬੰਦਾ ਜੋਵਾਂਗੇ,
ਚੱਲ ਮੇਰੀ ਗੱਲ ਸੁਣ, ਖਾ ਖਾਣ ਜੋ ਪੁੱਛ ਲੈ ਮੰਗਦਾ
ਪੈਸੇ ਦਿੰਦੇ ਜੇ ਇਹਨੂੰ?
ਝੋਟਾ ਨਹੀਂ ਜੋ ਸਕਦੇ ਤੁਸੀਂ, ਵੱਛਾ ਨਹੀਂ ਜੋ
ਖਾਂਦਾ।
ਤਨਖਾਹ ਦਿੰਦੇ ਜੇ ਇਹਨੂੰ?
ਸਕਦੇ।
ਭਰਾਵਾ, ਆਹ ਕੱਲ ਦਾ ਰੇੜਾ ਆਂਦਾ ਇਹ ਤੇ ਰੇੜਾ ਤੇ ਚੱਲਣੇ।
ਮਾਤਾ, ਪੰਦਰਾਂ ਵੀਹ ਦਿਨ ਦੀਆਂ ਤੇ ਸਾਡੇ ਕੋਲ ਰੋਜ਼ ਦੀਆਂ ਮੁੰਡਾ ਵੀਡੀਓ ਭੇਜਣ ਡਿਆ।
ਮਾਤਾ, ਗਲਤੀ ਨੂੰ ਐਸ ਨੂੰ ਛਪਾ ਲਈਦਾ ਹੁੰਦਾ ਆ।
ਚਲੋ ਹੋਊ ਗੱਲ।
ਵੇਖੋ,
ਅਮਰ ਛਕ ਕੇ ਮਹਾਰਾਜ ਝੂਠ ਨਹੀਂ
ਗਲਤੀ ਮੰਨੋ।
ਚਲੋ
ਆਹ ਵੇਖੋ, ਇਹ ਟਾਕੀਆਂ
ਬੋਲੀਦਾ।
ਠੀਕ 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 ਤੁਹਾਡਾ।
ਨਹੀਂ ਮਾਤਾ ਜੀ, ਝੂਠ ਬੋਲੀਦਾ ਅਮਰ ਛਕ ਕੇ।
ਬੰਨੀਆਂ ਉਹਦੇ ਹੱਥ ਮੋਢੇ ਤੇ ਰੱਖਣਾ, ਕੰਨ ਪਏ ਹੋਣੇ ਨੇ।
ਸੰਗਤ ਜੀ, ਪਿੰਡ ਬੱਚੀ ਵਿੰਡ ਪੂਰਾ ਭਰਿਆ ਹੋਇਆ
ਨਹੀਂ ਬੋਲਦੇ, ਨਹੀਂ ਮੇਰਾ ਆਪਾਂ ਅੰਮ੍ਰਿਤ ਗੁਰੂ ਆਏ ਆ।
ਜਾਨ ਦੇਣੀ ਆਪਾਂ ਮਾਤਾ, ਜਾਨ ਦੇਣੀ।
ਬੰਦਿਆਂ ਦੇ ਨਾਲ, ਪਿੰਡ ਬੱਚੀ ਵਿੰਡ। ਉਹ ਘਰ ਨਹੀਂ ਅਸੀਂ ਆਉਣਾ, ਚੌਂਕੀ ਆਓ। ਚਲੋ, ਮੁੰਡੇ ਕਿੰਨੇ ਤੁਹਾਡੇ?
ਮੁੰਡਾ ਇੱਕੋ ਹੀ ਮੇਰਾ।
ਕੀ ਨਾਂ ਉਹਦਾ? ਕੀ ਨਾਂ ਮੁੰਡੇ ਦਾ? ਕੀ ਨਾਂ ਮਾਤਾ?
ਜੋਗਾ।
ਉਹ ਨਹੀਂ ਰੇੜਾ ਖਿੱਚ ਸਕਦਾ?
ਤੇ ਉਹ ਤੇ ਹੁਣ ਇੱਥੇ ਨਹੀਂ ਤੇ ਇੱਥੇ ਕਿੱਥੇ ਆ?
ਕਿੱਥੇ ਰਹਿੰਦਾ? ਕਿੱਥੇ ਰਹਿੰਦਾ
ਥੋੜੇ ਦਿਨ ਹੋ ਗਿਆ, ਉਹ ਗਿਆ ਬਾਹਰ ਨੂੰ।
ਬਾਹਰ? ਕਿੱਥੇ, ਕਿਹੜੀ ਕੰਟਰੀ?
ਮੈਨੂੰ ਉਹ ਨਾਂ ਨਹੀਂ ਆਉਂਦਾ, ਕੰਟਰੀ ਇੱਥੇ ਲਾਗੇ ਪਿੰਡ।
ਆਪ ਦਾ ਪੁੱਤ ਬਾਹਰਲੀ ਕੰਟਰੀ ਤੇ ਕਿਸੇ ਦਾ ਪੁੱਤ ਗੁਲਾਮ ਬਣਾ ਕੇ, ਵੱਛਾ ਬਣਾ ਕੇ ਜੋਇਆ, ਝੋਟਾ ਬਣਾ ਕੇ।
भैया हमारा फिरोजाबाद है, फिरोजाबाद जाना है
हाँ जी, अरे तेरे को फिरोजाबाद छोड़ के आएंगे, घबरा मत। अरे अब मत घबरा, तेरे भाई आ गए हैं यार। आप
को जाएंगे सर।
घर जाओगे अपने?
हाँ नहीं नहीं, अपने माँ पापा पास जाएंगे, पापा मम्मी स्कूल जाते हैं, हम यहाँ पर चूड़ी बनती चूड़ी सर।
इधर तो नहीं रहोगे इनके पास? चूड़ी बनती है वहां?
सर चूड़ी दिखा दिखाना सर, चूड़ी वाला।
हाँ, चूड़ी बनती है। दिमागी भी ठीक नहीं।
ਫਿਰੋਜ਼ਾਬਾਦ।
सर जी
ਇਹ ਆँख को क्या ਹੁਆ ਥਾ ਆँख को?
बचपन छोटी आंखें अंकल जी छोटी आंखें।
ਹੁਣ ਜਿਹੜੇ ਪਿੰਡ ਵਾਸੀ ਇਹ ਆਂਦੇ ਯਾਰ ਫਿਰ ਕੀ ਸੇਵਾ ਹੁੰਦੀ ਆ, ਹੁਣ ਇਹਨੇ ਦੋ ਕਿਲੋਮੀਟਰ ਕੁੜਾ ਰੇੜਾ ਰੋਜ਼ ਖਿੱਚਣਾ ਗਰੀਬ ਨੇ, ਇਹ ਸੇਵਾ ਆ ਇਹਦੇ।
ਬਾਹਰ ਵੇਖੀ ਉਹਦੇ
ਆ ਖੜਾ ਹੋ ਜਾ ਬੇਟਾ, ਬੱਬੂ ਖੜਾ ਯਾਰ।
अंकल जी हाँ सर जी सर जी हाथ पे नाम लिखा हुआ है।
ਹਾਂ ਮੈਂ ਮੈंने ਦੇਖ ਲਿਆ, ਤੇਰੇ ਕੋ ਭੇਜेंगे। ਆ ਸ਼ਰਟ ਦਾ ਬੀੜਾ ਹੀ ਕੋਈ ਨਹੀਂ ਹੈਗਾ ਹੈ।
ਸਾਡੇ ਨਵੇਂ ਕੱਪੜੇ
ਆ ਸ਼ਰਟ ਦਾ ਕਹਿੰਦੀ ਨਵੇਂ ਕੱਪੜੇ ਦਿੰਦੇ ਮਾਤਾ ਆਂਦੀ ਹੈ, ਸ਼ਰਟ ਦਾ ਬੀੜਾ ਕੋਈ ਨਹੀਂ ਹੈਗਾ। ਦੱਸੋ ਕੀ ਅਸੀਂ ਆਪਣੇ ਲੋਕਾਂ ਨੂੰ ਕੀ ਲਾਹਨਤਾਂ ਨਾ ਪਾਈਏ ਤੇ ਕੀ ਕਰੀਏ ਦੱਸੋ? ਫਿਰ ਮਸਲਾ ਕੀ ਆ ਕਿ ਰੋਟੀ ਤੋਂ ਭੁੱਖਾ ਮਰਨ ਡਿਆ ਸੀ ਲੈਣ ਦਾ ਉਹ ਯਾਰ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਮਰ ਜੇ ਫਿਰ ਤੇ।
ਉਹ ਵੀਰੇ
ਧੰਨਵਾਦ ਵੀਰੇ। ਕਿੰਨਾ ਕੁ ਬੰਦਾ ਹੋਵੇ ਪੂਰੇ ਪਿੰਡ 'ਚ ਬੱਚੀ ਪਿੰਡ 'ਚ? ਪੰਜ ਸੌ ਬੰਦਾ ਇਦਾਂ ਦੇ ਹੀ ਮੈਂਟਲ ਤੌਰ ਬਿਮਾਰ ਜਿਹੜੇ। ਸੋ ਚਾਰ ਚਾਰ ਪੰਜ ਪੰਜ ਕਿੰਨਾ ਕਿੰਨਾ ਪੈਸਾ ਬਚਾਉਣ ਡੇ ਆਪਾਂ, ਤੇ ਪਜਾਮਾ ਨਹੀਂ, ਕੱਛਾ ਨਹੀਂ, ਰੋਟੀ ਨਹੀਂ, ਪੱਖਾ ਨਹੀਂ।
ਜਿੰਦਰੇ ਮਾਰ ਮਾਰ ਕੇ ਰੱਖਣੇ, ਸੰਗਲ ਮਾਰ ਮਾਰ ਕੇ ਕਿੱਥੇ ਲੇਖਾ ਦੇਣਗੇ ਲੋਕ। ਅਸੀਂ ਉਹਨਾਂ ਦੇ ਘਰ ਵਾਲਿਆਂ ਨੂੰ ਸੱਦਾਂਗੇ।
ਠੀਕ ਹੈ, ਇੱਥੇ ਆਪਾਂ ਲਿਖਤੀ ਕਰ ਲੈਂਦੇ, ਜਿੱਦਣ ਉਹਦਾ ਪਿਓ ਭਰਾ ਕੋਈ ਆ ਜਾਊਗਾ ਉਹ ਪੈਸੇ ਤੁਸੀਂ ਉਹਦੇ ਹੱਥ ਤੇ ਧਰ ਦਿਓ। ਚਾਰ ਸਾਲਾਂ ਨਾਲ ਤਾਂ ਦਿੱਤੇ ਨਹੀਂ ਜਾਣੇ ਵੀਰ ਜੀ,
ਮੈਂ ਉਹ ਕਿਹਾ, ਮੈਂ ਇਹਨਾਂ ਨੂੰ ਦੱਸਿਆ ਵੀ ਆਪਾਂ ਉਹਨੂੰ ਕਹਿ ਕੇ ਗੁਰਦਾ ਆਪਾਂ ਵੱਧ ਤੋਂ ਜਿੰਨਾ ਵੀ ਹੋ ਸਕੂਗਾ ਤਾਂ ਅਹ, ਪਵਾ ਦਾਂਗੇ
ਚੌਂ ਸਾਲਾਂ 'ਚ ਤੇ ਦਿੱਤੇ ਨਹੀਂ ਜਾਣੇ।
ਉੱਥੇ ਆ ਜਾਂਗੇ।
ਸਮਾਨ।
ਹੈ ਉਹ ਤੇ ਚਲੋ ਕੋਈ ਗੱਲ ਨਹੀਂ, ਕੋਈ
ਤੁਹਾਡੇ ਪਿੰਡ ਦਾ ਭੁੱਖ ਹੋਣੀ, ਉਹਦੀ ਵਿਚਾਰੇ ਡੈਥ ਹੋ ਗਈ ਆ ਮੁੰਡਾ ਭੁੱਖ ਭੁੱਖ। ਜਾਂਦੇ ਏਦਾਂ ਦੇ
ਸਾਡੇ ਇੱਥੇ ਹੋਣੀ ਹੈ। ਸਾਈਨ ਕਰ ਲਓ, ਉਹ ਤੂੰ ਵੀ ਸਾਈਨ ਕਰਦੀ ਤੇ ਨੰਬਰ ਪਾ ਦੇ ਆਪਣਾ ਬੇਟਾ।
ਇੱਥੇ ਰੱਬ ਨੇ ਬਹਿਣਾ ਬੁਣਾ ਸਾਰੇ ਇਹ ਗੱਲ ਫੇਰ ਰਾਤ ਜਿਸ ਤਰ੍ਹਾਂ ਪੱਖੇ ਵਾਲਾ ਬੋਲਦਾ ਨੀ ਨਾ, ਨਾਟਕਾਂ ਦੀਆਂ ਦੇ ਦਿੰਦਾ ਜਿਹੜਾ ਇੰਟਰਵਿਊ, ਉਹ ਆਂਦਾ ਰੱਬ ਦੀ ਗੱਡੀ ਜਿਹੜੀ ਆ ਨਾ, ਕਹਿੰਦੀ ਤੇ ਹੈਗੀ ਆ, ਪਰ ਕਹਿੰਦੀ ਹੌਲੀ ਹੌਲੀ ਬ੍ਰੇਕ ਆਉਂਦੀ ਆ।
ਠੀਕ ਪ੍ਰੂਫ ਮੰਗਾ ਲਈ ਇਹਨਾਂ ਦੇ ਨਹੀਂ ਲੈ ਲਈ ਇਹਨਾਂ ਦੀ ਪ੍ਰੂਫ ਲੈ ਲਈ। ਉਹ ਤਾਂ ਨੰਬਰ ਪਾ ਦੇ ਯਾਰ ਜਿਹੜਾ ਚੱਲਦਾ ਰਿਹਾ ਤੁਹਾਡਾ।
ਕਹਿਣਾ ਹੈ ਗੱਲ ਗੱਲ ਵਿੱਚ ਲਾਤਾ
ਆਪਣੇ ਆਈਡੀ ਪ੍ਰੂਫ ਲੈ ਆਓ ਵੀਰ ਜੀ, ਇੱਕ ਇੱਕ ਕਰ ਲਿਓ ਕਾਪੀ, ਆਈਡੀ ਪ੍ਰੂਫ ਲੈ ਆਓ, ਆਧਾਰ ਕਾਰਡ ਲੈ ਆਓ। ਨਹੀਂ ਆਧਾਰ ਕਾਰਡ, ਆਧਾਰ ਕਾਰਡ, ਆਧਾਰ ਆਈਡੀ ਪ੍ਰੂਫ ਲੈ ਆਓ।
ਲੈ ਆਓ, ਲੈ ਆਓ।
ਇਹ ਪੱਕੇ ਕੰਮ ਕਰਦੇ, ਕੱਚੇ ਨਹੀਂ ਕੰਮ ਕਰਦੇ।
ਤੁਸੀਂ ਉਹ ਦੂਜੇ ਭਾਈ ਨੂੰ ਕੋਲ ਆਈਡੀ ਪ੍ਰੂਫ ਲੈ ਆਓ। ਤੁਸੀਂ ਪੁੱਤ ਆਪਣੇ ਪਾਪੇ ਦਾ ਆਧਾਰ ਕਾਰਡ ਲੈ ਕੇ ਕਾਪੀਆਂ ਕਰਾਈ ਲਿਆਓ, ਜਾਂ ਮੈਂ ਫੋਨ 'ਚ ਖਿੱਚ ਲੂੰਗਾ।
ਫੋਨ ਚ ਖਿੱਚ ਲੋ।
ਨਹੀਂ ਪਰ ਉਹ ਕਾਪੀ ਤੇ ਸਾਈਨ ਕਰਾਉਣੇ ਨੇ। ਉਹ ਸਮਰਾ
ਆ ਦੋ ਦੋ ਦਿਹਾੜੀਆਂ ਭੰਨ ਕੇ ਆ ਗਿਆ ਬਾਬਾ ਕੋਈ।
ਨੰਬਰ ਪਾ ਦਿਓ।
ਲੈ ਨੰਬਰ ਲਿਖ ਲਓ।
ਆ ਲੈ ਜਾ, ਇੱਥੇ ਪਿਆ ਦੱਸ
ਇਹਨਾਂ ਨਾਲ ਕਰ ਲੈ ਭਾਊ ਰਲਾ ਕਰ ਬਾਬਾ।
ਇਹ ਲਿਆ ਲੈ ਆਉਣ।
ਤਿੰਨੇ ਲੈ ਜਾ ਫੋਨ। ਜਾਂਦੇ ਆ। ਆਧਾਰ ਕਾਰਡ ਆਧਾਰ ਕਾਰਡ।
ਭਾਈ ਅਸੀਂ ਆਪਣਾ ਵੀ ਦਵਾਂਗੇ, ਟੈਨਸ਼ਨ ਕੋ ਲੈਂਦੇ ਜੀ, ਸਭ ਕੁਝ ਦੇ ਕੇ ਜਾਵਾਂਗੇ।
ਇਹ ਤੇ ਯਾਰ ਕਿਹੜੀ ਕੋਈ ਗੱਲ ਹੈ ਆਧਾਰ ਕਾਰਡ ਤੇ ਨਾ ਉਹਦੇ ਨਾਲ ਵੀ ਕਰਜ਼ਾ ਹੁੰਦਾ।
ਬੰਦਾ ਤੁਸੀਂ ਰੱਖਿਆ ਯਾਰ, ਅਸੀਂ ਥੋੜੀ ਰੱਖਿਆ ਵਾ।
ਆਹੋ ਚੱਲ ਨੰਬਰ ਹੈਗਾ ਸਭ ਨੂੰ ਪਤਾ ਹੀ ਆ।
ਕੀ ਕੀ ਆਪਾਂ ਫੈਸਲੇ ਦੀ ਗੁੰਜਾਇਸ਼ ਵਿੱਚ ਦੱਸੋ? ਇੱਕ ਆਧਾਰ ਕਾਰਡ ਹੀ ਮੰਗਣ ਦੇ ਬਹਿਸ ਐਵੇਂ ਕਰੀ ਜਾਂਦੇ।
ਲਿਆ ਦੋ,
ਲਿਆ ਦੋ ਉਹਦੀ ਫੋਟੋ ਕਾਪੀ ਕਰਾ।
ਹਾਂਜੀ
ਚਲੋ।
ਇਹ ਕਾਪੀ ਰੱਖੀ ਨਾਲ ਦੀ। ਫੋਟੋ ਲੈਣੀ ਆ ਬੱਬੂ, ਵੀਡੀਓ ਵੀ ਲੈਣੀ ਆ, ਇੱਥੇ ਬਾਹਰ ਖੜੋ। ਆ ਸੋ ਸੰਗਤ ਜੀ, ਸਾਰੇ ਹਾਲਾਤ ਤੁਸੀਂ ਪਹਿਲਾਂ ਦੇਖ ਹੀ ਲਏ ਆ। ਪਿੰਡ ਬੱਚੀਵਿੰਡ ਅਟਾਰੀ ਦੇ ਨਜ਼ਦੀਕ ਜਿਹੜੇ ਤਿੰਨ ਵੀਰ ਇੱਕ ਪਿੰਡ ਦੇ ਵਿੱਚੋਂ ਲਏ ਆ ਗੁਰੂ ਸਾਹਿਬ ਦੀ ਕਿਰਪਾ ਸਦਕਾ। ਇਹ ਉਹ ਵੀਰ ਹੈ ਜਿਹੜਾ ਰੇੜੇ ਤੇ ਗਾੜੀ ਜੋਇਆ ਹੁੰਦਾ ਸੀ, ਇਹ ਵੀਰ ਬੋਲ ਨਹੀਂ ਸਕਦਾ। ਤੇ ਖਾਸ ਗੱਲ ਜਿਹੜੀ ਇਹ ਆ ਕਿ ਅਸੀਂ ਜਿਹੜੀ ਪਿੰਡਾਂ ਤੱਕ ਸੁਨੇਹੇ ਪਹੁੰਚਾਉਣਾ ਚਾਹੁੰਦੇ ਆ ਕਿ ਇਹ ਇੱਕ ਜ਼ੁਲਮ ਹੈ, ਇੱਕ ਗੁਨਾਹ ਆ, ਉਹਦੀ ਦਰਗਾਹ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ। ਸੋ ਪੂਰਾ ਨਗਰ ਖੜਾ ਆ ਤੇ ਨਗਰ ਦੀ ਸਹਿਮਤੀ ਦੇ ਨਾਲ ਜਿਹੜਾ ਇਹ ਵੀਰ ਹੈ, ਜਿਹੜਾ ਇਹ ਵੀਰ ਆ, ਇਹਦਾ ਉਹਨਾਂ ਨੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿਹਾ ਕਿ ਤਿੰਨ ਮਹੀਨੇ ਤੇ ਇਹਨੂੰ ਵੀ ਤਿੰਨ ਮਹੀਨੇ, ਇਹਨਾਂ ਦੀ ਤਿੰਨਾਂ ਮਹੀਨਿਆਂ ਦੀ ਜਿਹੜੀ ਮਿਹਨਤ ਹੈ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ, ਉਹ ਜਿੱਦਣ ਇਹਨਾਂ ਦੇ ਪਰਿਵਾਰ ਲੱਭਣਗੇ ਉਹ ਪਰਿਵਾਰ ਨੂੰ ਦੇਣੀ ਆ। ਤੁਸੀਂ ਵੀਡੀਓ ਸ਼ੇਅਰ ਕਰਿਓ ਤਾਂ ਕਿ ਇਹਨਾਂ ਦਾ ਪਰਿਵਾਰ ਲੱਭ ਸਕੇ। ਇਹ ਵੀਰ ਜਿਹੜਾ ਆ, ਇਹਨਾਂ ਦਾ ਜਿਨ੍ਹਾਂ ਨੇ ਇਹਨੂੰ ਰੱਖਿਆ ਉਹ ਬੇਟਾ ਬਾਹਰ ਹੈ, ਉਹਨਾਂ ਨਾਲ ਗੱਲ ਨਹੀਂ ਹੋਈ। ਸੋ ਪੰਚਾਇਤ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਕੱਲ ਨੂੰ ਇਹਦੀ ਬਣਦੀ ਮਿਹਨਤ ਦਾ ਜਿਹੜਾ ਫੈਸਲਾ ਕੀਤਾ ਜਾਊਗਾ, ਕਿਉਂਕਿ ਜਿੰਨੀ ਮਿਹਨਤ ਬਣਦੀ ਉਹ ਤੇ ਆਪਾਂ ਦੇ ਹੀ ਨਹੀਂ ਸਕਦੇ, ਪਰ ਇੱਕ ਇਨਸਾਨੀਅਤ ਤੌਰ ਤੇ ਇਹਨੂੰ ਗਰੀਬ ਨੂੰ ਹੱਕ ਜਿਹੜਾ ਜਿੰਨਾ ਕੋ ਦੇ ਸਕਦੇ ਜਾਂ ਅਸੀਂ ਦਵਾ ਸਕਦੇ ਆ, ਉਹ ਫੈਸਲਾ ਤੁਹਾਡੇ ਤੱਕ ਕੱਲ ਰੱਖਾਂਗੇ। ਇੱਕ ਬੇਨਤੀ ਅਸੀਂ ਇਸ ਨਗਰ ਦੇ ਵਿੱਚ ਹੋਰ ਕਰ ਦਿੰਦੇ ਆ, ਸਰਪੰਚ ਸਾਹਿਬ ਖੜੇ ਨੇ, ਸੋ ਜਿਹੜੇ ਵੀ ਇਸ ਪਿੰਡ ਦੇ ਵਿੱਚ ਹੋਰ ਬੰਦੇ ਨੇ ਉਹ ਆਸ਼ਰਮ ਤੱਕ ਪਹੁੰਚ ਕਰ ਦਿੱਤੀ ਜਾਵੇ। ਜੇ ਨਹੀਂ ਕਰਦੇ ਤਾਂ ਮਜਬੂਰਨ ਸਾਨੂੰ ਆਉਣਾ ਪਊਗਾ ਤੇ ਫਿਰ ਜਿਹੜਾ ਫੈਸਲਾ ਇਦਾਂ ਪੰਚਾਇਤ 'ਚ ਬਹਿ ਕੇ ਮੈਨੂੰ ਲੱਗਦਾ ਨਹੀਂ ਨਿਬੜਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਨੂੰ ਪਤਾ ਨਹੀਂ ਆ ਉਦੋਂ ਗਲਤੀ ਹੁੰਦੀ ਰਹੇ ਠੀਕ ਹੈ, ਪਰ ਜਦੋਂ ਪਤਾ ਲੱਗ ਜਾਂਦਾ ਫਿਰ ਜਿਹੜੀ ਉਸ ਤੋਂ ਬਾਅਦ ਕੀਤੀ ਜਾਂਦੀ ਉਹ ਗਲਤੀ ਨਹੀਂ, ਉਹ ਗੁਨਾਹ ਹੁੰਦਾ ਆ। ਤੇ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਰੱਖਿਆ ਸੀ, ਜਿਨ੍ਹਾਂ ਨੂੰ ਜਿਹੜੇ ਵੀਰਾਂ ਨੇ ਇਹਨਾਂ ਵੀਰਾਂ ਨੂੰ ਰੱਖਿਆ, ਉਹ ਅੱਗੇ ਤੋਂ ਕੋਈ ਵੀ ਅਜਿਹਾ ਬੰਦਾ ਦਿਮਾਗੀ ਤੌਰ ਤੇ ਬਿਮਾਰ ਨਹੀਂ ਰੱਖਣਗੇ। ਰੱਖਣਗੇ ਤਾਂ ਚੰਗਾ ਭਲਾ ਬੰਦਾ ਤਨਖਾਹ ਤੇ ਰੱਖਣਗੇ। ਜੇ ਉਹ ਫਿਰ ਇਹ ਗਲਤੀ ਕਰਦੇ ਆ ਤੇ ਪਿੰਡ ਦੇ ਜਿਹੜੇ ਪਨਮੱਤੇ ਸੱਜਣ ਨੇ, ਜਿਹੜੇ ਮੋਹਤਬਾਰ ਸੱਜਣ ਨੇ, ਉਹ ਉਹਨਾਂ ਦੇ ਪਿੱਛੇ ਨਹੀਂ ਆਉਣਗੇ। ਇਹ ਇੱਕ ਫੈਸਲਾ ਤੈਅ ਹੋਇਆ ਵਾ, ਪ੍ਰਸ਼ਾਸਨ ਨੇ ਸਾਥ ਦਿੱਤਾ, ਉਹਦਾ ਤਾਂ ਅਸੀਂ ਧੰਨਵਾਦ ਹੀ ਨਹੀਂ ਕਰ ਸਕਦੇ, ਕਿਉਂਕਿ ਇਹ ਮਸਲਾ ਇਨਸਾਨੀਅਤ ਦਾ ਆ, ਨਾ ਇਹ ਧਰਮ ਦਾ ਤੇ ਨਾ ਜਾਤ ਦਾ ਆ, ਇਹ ਇਨਸਾਨੀਅਤ ਦਾ ਮਸਲਾ ਆ ਤੇ ਸੇਵਾ ਹੀ ਸਾਨੂੰ ਸਾਡੇ ਗੁਰੂ ਸਾਹਿਬ ਸਿਖਾਉਂਦੇ ਨੇ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ, ਵੱਧ ਘੱਟ ਬੋਲਿਆ ਗਿਆ ਹੋਵੇ ਖਿਮਾ ਚਾਹੁੰਦੇ ਆ, ਤੁਸੀਂ ਰੱਬ ਰੂਪ ਹੋ, ਸੰਗਤ ਤੋਂ ਸਮਾਂ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸਾਰੇ ਹਾਲਾਤ ਦੇਖੇ ਆ, ਦੱਸਣ ਦੀ ਲੋੜ ਨਹੀਂ, ਪਰ ਅਸੀਂ ਬੇਨਤੀ ਕਰਦੇ ਆ ਆਪਦੇ ਪੰਜਾਬ ਵਾਸੀਆਂ ਨੂੰ, ਉਹਨਾਂ ਚੰਦ ਕੁ ਲੋਕਾਂ ਨੂੰ ਜਿਹੜੇ ਇਦਾਂ ਦਾ ਅਪਰਾਧ ਕਰ ਰਹੇ ਨੇ ਕਿ ਇਹ ਰਿੰਕੂ ਵੀਰ ਕਿਹੜੀ ਜ਼ਿੰਦਗੀ ਜੀ ਰਿਹਾ ਸੀ, ਕਿਵੇਂ ਇਹਨੂੰ ਰੇੜੇ ਤੇ ਗਾੜੀ ਜੋਇਆ ਜਾਂਦਾ ਸੀ ਹਰ ਰੋਜ਼।
ਸਾਡੇ ਕੋਲ ਬਹੁਤ ਵੀਡੀਓ, ਪਰ ਅਸੀਂ ਇੱਕ ਛੋਟਾ ਜਿਹਾ ਕਲਿੱਪ ਲਾਇਆ, ਤੁਸੀਂ ਦੇਖ ਹੀ ਲਿਆ। ਸੋ ਇਹ ਆਪਦੇ ਘਰ ਵੀ ਜਾਣਾ ਚਾਹੁੰਦਾ ਜੀ, ਪਰ ਤੁਸੀਂ ਹਾਲਾਤ ਦੇਖ ਲਏ ਇਸ ਵੀਰ ਦੇ, ਤੁਸੀਂ ਸਾਡੇ ਲੋਕਾਂ ਦੀ ਸੋਚ ਦੇਖ ਲਈ ਕਿ ਕਿੱਥੋਂ ਤੱਕ ਠਹਿਰ ਚੁੱਕੀ ਆ। ਸਾਡੇ ਅੰਦਰੋਂ ਜਮਾ ਇਨਸਾਨੀਅਤ ਖਤਮ ਹੋ ਗਈ। ਸਾਡੇ ਲੋਕ ਜਿਹੜੇ ਨੇ ਸਫਾਈਆਂ ਹੀ ਦੇਈ ਜਾਂਦੇ ਨੇ। ਜਦੋਂ ਅਸੀਂ ਇਦਾਂ ਦੇ ਵੀਰਾਂ ਨੂੰ ਛਡਵਾਉਣ ਜਾਂਦੇ ਆ ਤਾਂ ਇਹੀ ਕਿਹਾ ਜਾਂਦਾ ਜੀ ਅਸੀਂ ਇਹਨਾਂ ਨੂੰ ਰੋਡ ਤੋਂ ਸੇਵਾ ਵਾਸਤੇ ਲਿਆਂਦਾ। ਸੋ ਸੇਵਾ ਵਾਸਤੇ ਕੋਈ ਨਹੀਂ ਲੈ ਕੇ ਆਉਂਦਾ, ਆਪਦੇ ਸਵਾਰਥ ਵਾਸਤੇ ਲੈ ਕੇ ਆਉਂਦੇ ਨੇ। ਜਿਹੜੇ ਵੀ ਇਸ ਵੀਰ ਦੇ ਮਸਲੇ ਦੇ ਵਿੱਚ ਵੀਰ ਆਏ, ਅਸੀਂ ਉਹਨਾਂ ਨੂੰ ਵੀ ਕਿਹਾ, ਹੋਰਾਂ ਨੂੰ ਵੀ ਅਸੀਂ ਕਿਹਾ ਕਿ ਜਿਹੜੇ ਬਜ਼ੁਰਗ ਸਾਡੇ ਕੋਲ ਜਿਹੜੇ ਲੈਟਰਿਨ ਬਾਥਰੂਮ ਕੱਪੜਿਆਂ 'ਚ ਕਰਦੇ ਆ, ਭਾਈ ਤੂੰ ਉਹ ਲੈ ਜਾਓ ਚੱਕ ਕੇ, ਆਪਦੇ ਘਰੇ ਰੱਖੋ ਤੇ ਸੇਵਾ ਕਰ ਲਓ। ਜ਼ੁਬਾਨ ਬੰਦ ਹੋ ਜਾਂਦੀ ਆ ਕਰਦੇ ਥੇ, ਹੈ ਨਾ?
ਹਾਂਜੀ।
ਰੇੜਾ ਕੈਸੇ ਖੀਂਚਤੇ ਥੇ, ਕੈਸੇ ਕੈਸੇ ਬਤਾਓ ਥੋੜਾ ਪਿੱਛੇ ਜਾਈਏ।
ਇਹਦਾ
ਚਲ ਆ ਜਾ ਪਿਆ ਪਿੱਛੇ, ਮੁੜੇ ਮੁੜੇ ਮੁੜੇ, ਬਸ ਬਸ ਬਸ। ਸੋ ਇੱਕ ਚੀਜ਼ ਹੋਰ ਬੜੀ ਕਹੀ ਗਈ ਉਹਨਾਂ ਵੱਲੋਂ ਜੀ, ਇਹ ਤਾਂ ਇੱਕ ਦੋ ਦਿਨ ਰੇੜਾ ਖਿੱਚਿਆ ਇਹਨੇ। ਜਿਹੜੇ ਬੰਦੇ ਨੇ ਇੱਕ ਦੋ ਦਿਨ ਰੇੜਾ ਖਿੱਚਿਆ ਹੋਵੇ, ਕੀ ਉਹਦੇ ਦਿਮਾਗ 'ਚ ਇੰਨੀ ਗੱਲ ਫਿੱਟ ਹੋ ਜੂਗੀ ਕਿ ਉਹ ਐਵੇਂ ਚੱਲਣ ਲੱਗ ਜੂਗਾ? ਨਹੀਂ, ਕਿਉਂਕਿ ਹਰ ਰੋਜ਼ ਹੁੰਦਾ ਸੀ ਇਹਦੇ ਨਾਲ। ਪਰ ਉੱਥੇ ਉੱਥੇ ਤੁਸੀਂ ਸਾਰੀ ਵੀਡੀਓ 'ਚ ਦੇਖਿਆ ਕਿ ਕਿੰਨੇ ਲੋਕ ਜਿਹੜੇ ਨੇ, ਚੀਜ਼ ਦੀ ਸਾਨੂੰ ਖੁਸ਼ੀ ਹੋਈ ਆ ਕਿ ਜਦੋਂ ਅਸੀਂ ਇਹਨਾਂ ਵੀਰਾਂ ਨੂੰ ਲੈਣ ਗਏ ਆ ਤੇ ਉੱਥੇ ਬਹੁਤ ਭਾਰੀ ਮਾਤਰਾ ਦੇ ਵਿੱਚ ਪਿੰਡ ਵਾਸੀ ਇਕੱਠੇ ਹੋ ਗਏ। ਉਹ ਭਾਈਚਾਰਾ ਦੇਖਿਆ ਅਸੀਂ, ਖੁਸ਼ੀ ਦੀ ਗੱਲ ਹੈ। ਪਰ ਦੁੱਖ ਦੀ ਗੱਲ ਇਹ ਆ ਕਿ ਉਹ ਭਾਈਚਾਰਾ ਜਿਹੜਾ ਇਕੱਠਾ ਹੋਇਆ ਉਹਨਾਂ ਲੋਕਾਂ ਵੱਲੋਂ ਹੋਇਆ ਜਿਨ੍ਹਾਂ ਨੇ ਇਹੋ ਜਿਹੇ ਲੋਕਾਂ ਨੂੰ ਰੱਖਿਆ ਸੀ, ਪਰ ਇਹਨਾਂ ਮਜਲੂਮਾਂ ਲਈ ਕੋਈ ਨਹੀਂ। ਇਹ ਸਾਨੂੰ ਦੁੱਖ ਜ਼ਰੂਰ ਹੈ ਕਿਉਂਕਿ ਇਹ ਹਰ ਰੋਜ਼ ਰੇੜਾ ਖਿੱਚਦਾ ਸੀ, ਬਹੁਤ ਲੋਕ ਦੇਖਦੇ ਹੋਣਗੇ, ਪਰ ਕਿਸੇ ਕਿਸੇ ਨੇ ਇਸ ਵੀਰ ਦੀ ਸਾਰ ਨਹੀਂ ਲਈ, ਉਸ ਪਰਿਵਾਰ ਨੂੰ ਜਾ ਕੇ ਕਿਹਾ ਨਹੀਂ ਆ ਵੀ ਭਾਈ ਕੰਮ ਕਰਾਉਂਦੇ ਠੀਕ ਹੋ, ਪਰ ਇਹ ਜ਼ੁਲਮ ਨਾ ਕਰੋ। ਐਦਾਂ ਹੀ ਛੋਟੇ ਛੋਟੇ ਬੱਚੇ ਪਿੰਡਾਂ ਦੇ ਵਿੱਚ ਕਿਡਨੈਪ ਕਰਕੇ ਰੱਖੇ ਨੇ, ਛੋਟੇ ਛੋਟੇ ਬੱਚੇ, ਔਰਤਾਂ ਰੱਖੀਆਂ ਨੇ, ਅਸੀਂ ਲੱਗੇ ਹੋਏ ਆ। ਸੋ ਇਹ ਬਹੁਤ ਵੱਡੇ ਪੱਧਰ ਤੇ ਜ਼ੁਲਮ ਹੋ ਰਿਹਾ। ਇੱਕ ਜੇ ਬੜਾ ਕੁਝ ਦੇਖਿਆ ਤੁਸੀਂ ਇਸ ਵੀਡੀਓ ਦੇ ਵਿੱਚ, ਲੱਗੇ ਹੋਏ ਆ ਗੁਰੂ ਸਾਹਿਬ ਦੀ ਕਿਰਪਾ ਸਦਕਾ ਸ਼ੈੱਡ ਪਾਉਣ ਜਾ ਰਹੇ ਆ। ਤੁਹਾਡੀਆਂ ਸੇਵਾਵਾਂ ਦੀ ਸਾਨੂੰ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਸਾਥ ਜ਼ਰੂਰ ਦਿਓ, ਸਿੱਧੀ ਸੇਵਾ ਦੁਕਾਨਦਾਰ ਨੂੰ ਦੇ ਦਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓ ਬੱਲੇ ਵਾਹਿਗੁਰੂ।
ਸੋ ਦੋਸਤੋ, ਅਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜੋ ਕਿ ਬਾਣਾ ਪਾ ਕੇ ਵੀ ਕਿਸ ਤਰ੍ਹਾਂ ਲੋਕਾਂ ਦੇ ਜ਼ੁਲਮ ਕਰਦੇ ਨੇ? ਕੀ ਤੁਹਾਨੂੰ ਲੱਗਦਾ ਹੈ ਅਜਿਹੇ ਲੋਕਾਂ ਤੋਂ ਪਰਮਾਤਮਾ ਖੁਸ਼ ਹੁੰਦਾ ਹੋਵੇਗਾ? ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਜਿਹੜੇ ਲੋਕ Unlimited Gyan ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਹਨ, ਉਹ ਜਾਣਦੇ ਹੀ ਹਨ ਕਿ ਇਹ ਖਬਰ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨ ਦਾ ਮਕਸਦ ਸਿਰਫ ਇਹੀ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜੋ ਕਿ ਇਨਸਾਨੀਅਤ ਦੇ ਨਾਲ ਉੱਪਰ ਪੈਸੇ ਨੂੰ ਪਹਿਲ ਦਿੰਦੇ ਨੇ, ਜਦ ਕਿ ਉੱਥੇ ਦੂਜੇ ਪਾਸੇ ਤੇਰਾ ਆਸਰਾ ਸੁਸਾਇਟੀ ਵੱਲਾ ਵਰਗੇ ਵੀਰ ਵੀ ਨੇ ਜਿਹੜੇ ਕਿ ਉਹਨਾਂ ਬੇਸਹਾਰਿਆਂ ਦਾ ਸਹਾਰਾ ਬਣਦੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਲੋਕ ਤੰਗ ਪਰੇਸ਼ਾਨ ਕਰਦੇ ਨੇ। ਸੋ ਕੀ ਕਹਿਣਾ ਤੁਹਾਡਾ ਇਸ ਮਸਲੇ ਤੇ, ਜਰੂਰ ਕਮੈਂਟ ਕਰਨਾ। ਤੇ ਇਹ ਸੀ ਅੱਜ ਦੀ ਪੂਰੀ ਵੀਡੀਓ ਤੁਹਾਡੇ ਸਾਹਮਣੇ। ਮਿਲਾਂਗੇ ਜਲਦ ਹੋਰ ਤਾਜ਼ਾ ਖਬਰ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।